ਖੰਘ ਜ਼ੁਕਾਮ ਵਾਲੀਆਂ ਟੌਫੀਆਂ ਤਿਆਰ ਕਰਤੀਆਂ ਜੀ। ਜਿਨ੍ਹਾਂ ਨੂੰ ਪੁਰਾਣੀ ਤੋਂ ਪੁਰਾਣੀ ਖਾਂਸੀ ਹੈ ਜਾਂ ਤੁਹਾਡੀ ਛਾਤੀ ਦੇ ਵਿੱਚ ਬਲਗਮ ਜੰਮ ਗਈ, ਤਾਂ ਤੁਸੀਂ ਇੱਕ ਟੌਫੀ ਚੂਸ ਲਓ, ਨਾਲ ਦੀ ਨਾਲ ਖੰਘ ਜ਼ੁਕਾਮ ਬੰਦ ਜੀ। ਇਹ ਬਣਦੀਆਂ ਕਿਵੇਂ ਨੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਜੀ, ਪੰਜਾਹ ਗ੍ਰਾਮ ਅਦਰਕ ਲੈਣਾ, ਇਹਨੂੰ ਕਿਸੇ ਕੁੰਡੇ ਦੇ ਵਿੱਚ ਪਾ ਲਿਓ। ਉਦੋਂ ਬਾਅਦ ਇਹਨੂੰ ਤੁਸੀਂ ਕੁੱਟ ਲਿਓ ਚੰਗੇ ਤਰੀਕੇ ਨਾਲ, ਇਹਨੂੰ ਬਰੀਕ ਕਰ ਲਿਓ ਜੀ। ਫਿਰ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ। ਉਦੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਪਾਣੀ ਲੈਣਾ, ਇਹਨੂੰ ਤੁਸੀਂ ਗਰਮ ਕਰ ਲਿਓ ਜੀ। ਇਹਦੇ ਵਿੱਚ ਤੁਸੀਂ ਦੋ ਸੌ ਗ੍ਰਾਮ ਪਾਣਾ ਜੀ ਗੁੜ। ਗੁੜ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਗਰਮ ਕਰ ਲਿਓ। ਜਦੋਂ ਇਹ ਗਰਮ ਹੋ ਗਿਆ, ਉਦੋਂ ਬਾਅਦ ਇਹਦੇ ਵਿੱਚ ਤੁਸੀਂ ਦੋ ਚਮਚੇ ਪਾਣੇ ਨੇ ਦੇਸੀ ਘਿਓ ਦੇ। ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਉਦੋਂ ਬਾਅਦ ਜਿਹੜਾ ਆਪਾਂ ਨੇ ਅਦਰਕ ਕੁੱਟਿਆ ਸੀਗਾ ਜੀ, ਇਹ ਇਹਦੇ ਵਿੱਚ ਪਾ ਕੇ ਮਿਕਸ ਕਰ ਲਿਓ ਚੰਗੇ ਤਰੀਕੇ ਦੇ ਨਾਲ। ਚਾਰ ਪੰਜ ਮਿੰਟ ਇਹਨੂੰ ਤੁਸੀਂ ਪਕਾ ਲਿਓ ਜੀ। ਉਦੋਂ ਬਾਅਦ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਾਣਾ ਸੇਧਾ ਨਮਕ ਜੀ। ਫਿਰ ਇਹਦੇ ਵਿੱਚ ਤੁਸੀਂ ਪਾਣੀ ਨੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਦਾ ਪਾਊਡਰ ਜੀ। ਇਹਨਾਂ ਨੂੰ ਵੀ ਤੁਸੀਂ ਚੰਗੇ ਤਰੀਕੇ ਦੇ ਨਾਲ ਮਿਕਸ ਕਰਕੇ ਇਹਨੂੰ ਚਾਰ ਪੰਜ ਮਿੰਟ ਪਕਾ ਲਿਓ। ਓਨਾ ਚਿਰ ਪਕਾਉਣਾ ਇਹ ਜਿੰਨਾ ਚਿਰ ਗਾੜਾ ਨਹੀਂ ਹੁੰਦਾ। ਜਦੋਂ ਇਹ ਗਾੜਾ ਹੋ ਗਿਆ, ਕਿਸੇ ਪਲੇਟ ਦੇ ਵਿੱਚ ਕੱਢ ਲਿਓ। ਫਿਰ ਇਹਦੀਆਂ ਤੁਸੀਂ ਛੋਟੀਆਂ ਛੋਟੀਆਂ ਗੋਲੀਆਂ ਵੱਟ ਲਿਓ ਜੀ। ਵੱਟ ਕੇ ਇਹਨਾਂ ਤੁਸੀਂ ਕਿਸੇ ਪਲੇਟ ਦੇ ਵਿੱਚ ਰੱਖ ਲਿਓ ਜੀ। ਉਦੋਂ ਬਾਅਦ ਜਦੋਂ ਇਹ ਸੁੱਕ ਗਈਆਂ ਜੀ, ਉਦੋਂ ਬਾਅਦ ਇਹਦੇ ਤੁਸੀਂ ਪਾਣਾ ਜੀ ਚੀਨੀ ਦਾ ਪਾਊਡਰ ਤਿਆਰ ਕਰਕੇ ਭੁੱਕ ਲਿਓ ਜੀ। ਉਦੋਂ ਬਾਅਦ ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਇਹਨਾਂ ਨੂੰ ਮਿਕਸ ਕਰ ਲਿਓ। ਫਿਰ ਤੁਸੀਂ ਕਿਸੇ ਕੱਚ ਦੇ ਜਾਰ ਦੇ ਵਿੱਚ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਡੇਲੀ ਇੱਕ ਟੌਫੀ ਚੂਸਣੀ ਹੈ, ਤੁਹਾਨੂੰ ਸਾਰੀ ਸਰਦੀ ਜੀ ਤੁਹਾਡੇ ਲਵੇ ਖੰਘ ਜ਼ੁਕਾਮ ਨਹੀਂ ਲੱਗਣਾ ਹੈਗਾ। ਜਿੰਨੀ ਮਰਜ਼ੀ ਤੁਹਾਡੇ ਅੰਦਰ ਬਲਗਮ ਜੰਮੀ ਹੋਈ ਹੈ, ਸਾਰੀ ਪੱਟ ਕੇ ਬਾਹਰ ਕੱਢ ਦੇਣਗੇ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜਾਣ ਜੀ।